ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਪਾਸਲ ਦਸਵੀਂ ਕਵੀ ਉਪਾਜਬੇ ਦਿਨ ਚੋ ਬਈ ਅਮਰੀ ਤਰੋਹਾ ਦੇ ਰਚਾ ਫੂਲ ਹੋਏ ਜਿਤ ਕੀ ਇੱਛਾ ਤਉ ਚੰਨਨ ਹਣ ਰਏ ਵੰਗਾਰਾ ਆਪਣਾ ਜਾਨ ਬਰੋ ਵਰਤਬਾਰਾ ਅਮਰੇ ਦੁਸਤ ਸਵੇ ਤੁਮ ਤਾਵ ਆਪਹਾ ਦੇਵੋ ਹੈ ਬਚਾਵ ਸੁਖੀ ਵਸੈ ਮੋ ਰੋ ਪਰਬਾਰਾ ਸੇਮੁ ਸਿਖ ਸਵੇ ਕਰਤਾਰਾ ਮੋ ਰਚਾ ਨਿਜ ਕਰਦੇ ਕਰਿਏ ਸਭ ਵੈਰਨ ਕੋ ਵਾਸ ਸੰਗਰੀਏ ਪੂਰਨ ਹੋਏ ਹਵਾਲੀ ਆਸਾ ਤੋਰ ਬਣਦੀ ਰਹੇ ਪਿਆਸਾ ਤੁਮੈ ਸਾੜ ਕੋਈ ਔਰ ਢਾਤੇ ਆਉਂ ਜੋ ਵਾਰ ਤੇ ਨੂੰ ਸੋ ਤੁਮ ਤੇ ਪਾਉ ਹ ਸੇਵਨ ਸਿੱਖ ਸਮਾਰੇ ਤਾਰੀਆ ਤੁੰ ਤੁੰ ਸਤਰਾ ਹਮਾਰੇ ਮਾਰੀਆ ਆਹ ਬਹਾ ਤੇ ਜੇ ਮਾਰਣ ਕਾਲ ਦਾ ਰਾਸੀਏ ਭੂਜੋ ਸਦਾ ਹਮਾਰੇ ਪੱਛਾ ਸਰੀਰ ਤੁਜੋ ਕਰਿਓ ਰੱਛਾ ਰੱਖਿਓ ਮੈਂ ਰੱਖ ਤਨ ਹਾਰੇ ਸਾਇਬ ਮਸੰਤ ਸਹਾਈ ਪਿਆਰੇ ਦੀਨ ਬੰਦ ਉਸਤਣ ਕੇ ਹੰਤਾ ਤਿੰਹੋ ਪੂਰੀ ਜੀ ਤਿੰਦਸੰਤਾ ਤਾਲ ਪਾਏ ਵਰਨਾ ਬਖਤ ਰਾ ਕਾਲ ਪਾਏ ਸਿਜ ਅਦਰਾ ਕਾਲ ਪਾਏ ਕਰ ਵਿਜੀ ਬਕਾਸਾ ਸਤੋ ਕਾਲ ਦਾ ਕੀ ਤਮਾਸ਼ਾ जवन कार जोगी से जो में ग्रास बन माथे होती जवन कार सब लोग सुवारा नमस्कार है ताई हमारा जवन कार सब जग तो मनायो देव देव दक्षिण तो जायो आ रेन दे के तार सोई गुरु संजो हमारा नमस्कार तिसि को हमारी सटल पर जाती आप स्वारी ਸਿਗਨ ਕੋ ਸਿਗਨ ਸੁਖ ਦੀ ਉਹ ਸਤਨ ਕੋ ਪਲ ਮ ਵੱਧ ਕੀ ਉਹ ਘਟ ਘਟ ਕੇ ਅੰਦਰ ਕੀ ਜਾ ਹੁੰਦਾ ਬੇ ਬੁਈ ਕੀ ਪੀਰ ਪਹਛਾਨ ਤ ਚੀੜੀ ਦੇ ਗੁੰਜ ਰਸੂਲਲਾ ਸਾਹ ਪਾਲ ਕਿਰਪਾ ਅਸ਼ਿਸ਼ ਕਰ ਫੁੱਲਾ ਸੰਤਨ ਦੁਖ ਪਾਏ ਤੇ ਸੁਖੀ ਸੁਖ ਪਾਏ ਸਾਧਨ ਦੇ ਸੁਧੀ ਇਹ ਦੇ ਤੇ ਬੀ ਰੁਜਾ ਨੇ ਘਟ ਘਟ ਕੇ ਪਰ ਬਣ ਗਈ ਜਾਣੇ ਕਬ ਉਦਮ ਕਰਾ ਕਰ ਤਾਰਾ ਪਰ ਜਾ ਅਰਥ ਦਬ ਦੇ ਅਕਾਰਾ ਜਬ ਆਖਰ ਕਟ ਤੂੰ ਕਬ ਤੂੰ ਮੈਂ ਨਾ ਤੇ ਤੈ ਤਸ ਗੂੰ ਜੇ ਤੇ ਵਦਨ ਸਿਰ ਸਵਤਾਰੇ ਆ ਆਪ ਆਪਣੀ ਹੂਜਾ ਰੇ ਤੁਮ ਸਾਭੀ ਨਹੀਂ ਦੇ ਰੈ ਤਨੀ ਰਾਲਮ ਜਾਨ ਤਵੇ ਦੇਹੇ ਯਾਰੇ ਆਲਮ ਨਿਰੰਗਕਾਰ ਨਿਰਭਗਾਨ ਲੰਗ ਆਦ ਅਨੀਲ ਅਨਾਦ ਸਾਮ ਭਗਤਾ ਕਾ ਹਮ ਉਜਾਰਤ ਬੈਦਾ ਜਾਗੋ ਕੈ ਨ ਪਾਵਤ ਬੈਦਾ ਤਾ ਕੋ ਕਰ ਪਾਹਨ ਅਨੰਤ ਮਹਾ ਮੁਰਗਸ ਪੈ ਨ ਜਾਣ ਤੁਮਾ ਕੇ ਕੋ ਗੈ ਸਦਾ ਸੁਹੇ ਉਤਾਰ ਕਾ ਚਿੰਤ ਨਹੀਂ ਕਿਵ ਆਪ ਆਪਣੀ ਉਰਹ ਤੇ ਤੀਵਨਤ ਮੈਨ ਬੈਨ ਦੋਈ ਤੇਤੀ ਗਵਾਲ ਲਖਾਣ ਸਹਸਾ ਰੇ ਵੀਦ ਸਜਾ ਪਤਮ ਸੰਸਾਰਾ ਅਰੂਪ ਅਨੂਪ ਸਰੂਪ ਆ ਰਾਂ ਲਭੇ ਹੋ ਰਾਵ ਤੀ ਕੋ ਪਾਇ ਅੰਡਾ ਜੀਨ ਸੀ ਤਰ ਗੀਨੀ ਗੁਦ ਬੁਲੀ ਖਾਨ ਬਰ ਰਚਦੀ ਨਹੀਂ ਕਫੂਲ ਰਾਜਾ ਹੈ ਬੇਟਾ ਕੌਂ ਸਿੰਘ ਤੇ ਸੰਤਰ ਕੇਟਾ ਸਗਰੀ ਸਰਣਦਨਾਈ ਅੰਦਰ ਭਾਵ ਅਜਾ ਸੰਦੀ ਭਾਵ ਅਨੰਚਾਂ ਮੇਰੀ ਤੁੰਗੁਰੂ ਸੀ ਗਵਾ ਸਿਕ ਸੰਗਰੂ ਦੂਰ ਸੀ ਤੇ ਉਠੋ ਤਿ ਵਾਤਾ ਸਕਦਾ ਮੈਲੇ ਇਸ ਕਾਰਨ ਕਹਾਤਾ ਜਿਸ ਦਿਤਪ ਚਰਨੀ ਪਰ ਰੰਗ ਜਦੋਂ ਦਾ ਹਰੇ ਮਰੇ ਬੁਰਜ ਜਾਣ ਭਾਗ ਬਰੇ ਦਿਹਾਰੇ ਤਿੰਨ ਦਿਨ ਸੰਪੂਰਨ ਉਟਾਰੇ ਜੋ ਗਾਲ ਕੋਈ ਇੱਕ ਵਾਰ ਤੇ ਆਏ ਹੈ ਤਾਂ ਕਿ ਗਾਲ ਨਿਟਰੇ ਆਏ ਹੈ ਰੱਛਾ ਹੋਏ ਤਾਂ ਸਭ ਕਾਲਾ ਗੂਸਤ ਅਰਿਸ਼ਤਰੇ ਤਤਕਾਲਾ ਕਿਰਪਾ ਦਸਤਨ ਜੈਨ ਹਰ ਹੋ ਤਾਂ ਕਿ ਤਾਪ ਤਨ ਕਹੋ ਹਰ ਹੋ ਰੇਲ ਸੇਧ ਘਰ ਨੂੰ ਸਭ ਹੋਈ ਦੁਸਾ ਸਵੇਸ ਕੀ ਨ ਕੋਈ ਇੱਕ ਵਾਰ ਜੀ ਤੁਮੇ ਸਵਾਰਾ ਕਾਲ ਫਾਟੇ ਤਾਇਓ ਬਾਰਾ ਜੀ ਨਰਨਾਮ ਦਿਹਾਰੂ ਗਾਦਾ ਸੁਖੀ ਲਹਾ ਪੰਧ ਦੀਤ ਮੈਂ ਸਰਣ ਦਿਹਾਰੀ ਆਫਾ ਦੇ ਲਿਓ ਬਾਰੀ ਸਰਬਠੋਰ ਮੋ ਸਹਾਈ ਦੁਸ਼ ਡੋਖ ਤੇ ਲਿਓ ਬਚਾਈ ਸਰਬਠੋਰ ਮਾ ਹੋ ਸਹਾਈ ਦੁਸ਼ ਡੋਖ ਤੇ ਲਿਓ ਬਚਾਈ ਉਪਾਸੇ ਦਸਮੀਂ ਕਵੀ ਵਾਜਬੇ ਦੀ ਚੋਬਈ ਫਮਰੀ ਕਰੋ ਹਾ ਦੇ ਰਚਪ ਨ ਹੋਏ ਜਿਦਗੀ ਇਚਾ ਤਾਉ ਚੰਨਨ ਨੂੰ ਮਾਣ ਰਹੀ ਹਮਾਰਾ ਆਪਣਾ ਜਾਨ ਕਰੋ ਪਰਤ ਪਾਰਾ ਅਮਰੇ ਦੁਸਤ ਸਵੇ ਤੁਮ ਕਾ ਆਪ ਆਪ ਹਾਰ ਦੇਵੋ ਹੈ ਬਚਾਵੋ ਸੁਖੀ ਮਸਾਂ ਮੋਰ ਪਰਵਾਰਾ ਸੇਵ ਕਸਿਕ ਸਵੇ ਕਰਤਾਰਾ ਬਹੁਤ ਅੱਛਾ ਨਿਜ ਕਰ ਦੇ ਕਰੀਏ ਸਭ ਵੈਰ ਨੂੰ ਪੁਆਸ ਕਰੀਏ ਓਰਣ ਹੋਏ ਹਮਾਰੀ ਆਸਾ ਤੋਰ ਬਲੰਗੀ ਰਹੇ ਕਿਲਾਸ ਤੁਮੈਂ ਚਾਹਣ ਕੋਈ ਔਰ ਨਾ ਦਿਹਾਉਂ ਜੋ ਵਾਰ ਚੋਂ ਮੂਸੋਂ ਤੁਮ ਦੇਖਾ ਹੂੰ ਸੇਵਨ ਸਿੰਘ ਸਮਾਰੇ ਤਾਰੀਖ 21 17 ਹਮਾਰੀ ਮਾਰੀ ਐ ਆਪ ਬਹਾਰ ਦੇ ਮੁਝੇ ਉਹ ਹੀ ਮਾਰਨ ਕਾਲ ਦਾ ਦਰਾਸ ਨੀਰੀ ਐ ਜੋ ਸੁਨਾਹਾਂ ਨਹੀਂ ਪਾਚਾ ਸਿਰਿਤ ਤੁਝੋ ਕਾਲ ਰਚਾ ਰਾਖਿ ਹੋਇ ਮੈਂ ਰਾਖਣ ਹਾਰੀ ਸਾਇ ਮਸਾਂਤ ਸਹਾਈ ਪਿਆਰੇ ਦੀਨ ਬੰਦ ਦੁਸਤਨ ਕੇ ਹੰਤਾਤਮ ਉਹ ਪੂਰੀ ਦਸਕੰਤਾ ਕਾਲ ਪਾਏ ਵਰਮਾ ਬਖਤਰ ਕਾਲ ਪਾਏ ਸਿਵ ਚ ਅਤਰ ਕਾਲ ਪਾਏ ਗਰਬੀਚ ਬ੍ਰਿਗਾਸਾ ਸਤੋ ਕਾਲ ਦਾ ਕੇ ਹਤਮਾਸ਼ਾ ਜਗਨਕਾਰ ਜੋਗੀ ਸੇ ਕਿਉਂ ਇਹ ਦਰਾਸ ਬਰਮਾ ਜੋਤੇਉ ਜਵਨਕਾਰ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨਕਾਰ ਸਭ ਜਗਤ ਬਣਾਇਓ ਦੇਵ ਦੇ ਦਸਨ ਸੁਜਾਇਓ ਆਹ ਦੇ ਕੇ ਦਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਕੀ ਹਮਾਰੀ ਸਤਲ ਪੰਜਾ ਤੀਨ ਆਸਵਾਰੀ ਕਿ ਕੋਣ ਕੋ ਸੁਖ ਸੁਖ ਦਿਓ ਸਤਨ ਕੋ ਪਾਣ ਵਾਲ ਕੀ ਉਹ ਘਟ ਘਟ ਕੇ ਅੰਦਰ ਕੀ ਜਾਨ ਤਪੇ ਨਹੀਂ ਦੀ ਬਸਾਂਤ ਚੀਂਹੀ ਤੇ ਗੁੰਜਰ ਤੁਲਾ ਸਭ ਪਾ ਕਿਰਪਾ ਇਸ ਤਰਫ ਤੁਲਾ ਸੰਤਨ ਬੋਗ ਪਾਇ ਤੇ ਦੁਖੀ ਸੁਖਾਇ ਸਾਧਨ ਕੇ ਸੁਖੀ ਏਕ ਢੇਲ ਤਰ ਪੈ ਜਾਨੇ ਘਟ ਘਟ ਕੇ ਵਨ ਵਨ ਕੀ ਜਾਣੇ ਖੁਦ ਕਰਾ ਕਰ ਤਾਰਾ ਪਰ ਜਾ ਅਰਥ ਦਮ ਦੀ ਅਪਾਰਾ ਜਬ ਆਖਰ ਕਰਤ ਹੋਂ ਕਬ ਹੂੰ ਮੈਂ ਮਹਿਸ ਤੇ ਇਕ ਤਾਂ ਸਮੂ ਜੇ ਤੇ ਵਦਨ ਸਰਸਵਤਾਰੇ ਆਪ ਆਪਣੀ ਹੁਦੂਚਾਰੇ ਤੁਸਾ ਵੀ ਹੀ ਤੇ ਰਤਨਿ ਰਾਲਮ ਜਾਨ ਤਵੇ ਦੇ ਭੇਹਾਰੇ ਆਲੰ ਮਿਰੰਦ ਕਰ ਨਿਲਵਗਾਰ ਨਲੰਗ ਆਦ ਅਨੀਲ ਅਨਾਦ ਸੰਭ ਤਾ ਕਾ ਹੁਰ ਚਾਰਤ ਪੈਦਾ ਜਾ ਕੋ ਪਹਿਣ ਭਾਵਤ ਗੈਦਾ ਤਾ ਕੋ ਕਰ ਪਾਹਿਣ ਹਨਮਾਨ ਤਾ ਮਹਾ ਮੁਰਗਸ ਪਹਿਣਾ ਜਾਣ ਤਾ ਮਹਾ ਦੇਵ ਕੋ ਗੈ ਸਦਾ ਸ੍ਰਿੰਗਾਰ ਕਾ ਚਿੰਤਨੀ ਕਿਵ ਆਪ ਆਪਣੀ ਹਜੇ ਤੀਵਨਤ ਪੈਨਾ ਪੈਨਾ ਦੋਹੀ ਤੇ ਦੀ ਗੁਰਾਲਾ ਖਾਣਾ ਜੈ ਪਸਾਰਾ ਕੇ ਕੀਜ ਸਜਾ ਪਤਮ ਸੰਸਾਰਾ ਸਰੂਪ ਅਨੂਪ ਸਰੂਪ ਆਣ ਲਿਪੇ ਉਹ ਰਾਵ ਤੈ ਕੋ ਬਾਯਾਂ ਡਾ ਜੀਲ ਸੀਤਸੀ ਕੀਨੀ ਗੁਦ ਪੂਰੀ ਬਾਣ ਬਰ ਰਤ ਗੀਨੀ ਕੰਫੂ ਰਾਜਾ ਹੈ ਬੈਠਾ ਤਾਂ ਸਿਕੰਡ ਤੇ ਉਸਨ ਕਰ ਗਿਆ ਸਗਰੀ ਸਰਣ ਦਗਾ ਆਇ ਜਾਂਦੇ ਪਾਵਾ ਜੁਗਾ ਸੁਗ ਸੰਜ ਪਾਵਾ ਬਨਚਾ ਮੇਰੀ ਤੁਨ ਕਰੋ ਸੇਤਿ ਕਵਾ ਸੇਖ ਸੰਗ ਦੂਸਤਿ ਤੇ ਕੋ ਤੋ ਕਿਤ ਬਾਤਾ ਸੰਗਮਲੇਸ਼ ਕਰੋਣ ਕਾਤਾ ਜੀ ਸਦਤ ਸਰਨੀ ਪਰਯਾਤਨ ਦੋਸਤ ਖਬਰੀ ਮਰੈ ਪੁਰਖ ਜਾਉਣ ਪਗ ਪਰੇ ਦਿਹਾਰੇ ਜਿੰਨਕੇ ਤੁ ਸੰਕਟ ਸਭ ਟਾਰੇ ਜੋ ਗਾਲ ਕੋ ਖਬਰ ਤੇ ਆਏ ਹੈ ਤਾਂ ਕੇ ਬਾਹ ਲਿਟਨੇ ਆਏ ਹੈ ਰੱਛਾ ਹੋਇਦਾ ਸਭ ਕਾਲਾ ਦੂਸ਼ਟ ਅਰਿਸ਼ਟਰੇ ਤਤ ਕਾਲਾ ਕਿਰਪਾ ਦਨ ਤੰਜਨ ਹਰਭੋ ਤਾਂ ਨੀਤਾਪਦੰਗ ਵਾਹੋ ਜੀ ਲਸੀ ਦੇ ਘਰੋਂ ਸਭ ਹੋਈ ਦੁਸ਼ਾਸ਼ ਵੇਸ਼ਕੇ ਲਗ ਗਈ ਇੱਕ ਵਾਰ ਦੀ ਤਮੈ ਸਵਾਨਾ ਗਾਲ ਫਾ ਤੀ ਦਾਇ ਬਾਰਾ ਜੀ ਨਾਮ ਤੇ ਹਾਰਿ ਕਹਾ ਆਦ ਅਦ ਸੁੱਕੀ ਗਾ ਅਲ ਦੇ ਤੀਤ ਨੇ ਸਰਨ ਤੇ ਹਾਰਿ ਆ ਆਫਾਦ ਜੀ ਹੋ ਬਾਰੀ ਸਾਰ ਬਠੋਰ ਮਹੋ ਸਹਾਈ ਦੁਸ ਦੋਖ ਤੇ ਲਿਓ ਬਜਾਈ ਸਾਰ ਬਠੋਰ ਮਹੋ ਸਹਾਈ ਦੁਸ ਦੋਖ ਤੇ ਲਿਓ ਬਜਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ